ਅਹ ਭੈਣ ਜੀ, ਤੁਸੀਂ goindwalsahib ਬੱਸ ਲੈ ਕੇ ਆਏ ਹੋ, ਕੀ ਮਾਮਲਾ ਹੈ? goindwalsahib ਤੁਸੀਂ ਬੱਸ, ਹਾਂਜੀ, ਮੈਂ
ਇੱਕ ਮਿੰਟ, ਮੇਰੀ ਗੱਲ ਸੁਣੋ ਇੱਕ ਮਿੰਟ।
ਕੋਈ ਗੱਲ ਨਹੀਂ।
ਮੈਂ ਤੇ ਵੀ ਆਈ ਪੀ ਹਾਂ ਤੇ ਵੀ ਆਈ ਪੀ ਸ਼ੀਟ ਤੇ ਹੀ ਬੈਠਣਾ ਹੈ। ਇਸ ਗੱਲ ਨੂੰ ਲੈ ਕੇ ਇੱਕ ਮਹਿਲਾ ਵੱਲੋਂ ਬੱਸ ਵਿੱਚ ਕੀਤਾ ਗਿਆ ਖੂਬ ਹੰਗਾਮਾ। ਜਿਲ੍ਹਾ ਤਰਨ ਤਾਰਨ ਦੇ ਪੁਸ- ਪੁਲਿਸ ਠਾਣਾ goindwalsahib ਦੇ ਗੇਟ ਅੱਗੇ ਰੋਡਵੇਜ਼ ਦੀ ਬੱਸ ਵਿੱਚ ਹੋਇਆ ਖੂਬ ਹੰਗਾਮਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਰੋਡਵੇਜ਼ ਬੱਸ ਦੇ ਡਰਾਈਵਰ ਸ਼ੇਪਾਲ ਸਿੰਘ ਨੇ ਦੱਸਿਆ ਕਿ ਅਸੀਂ ਚੰਡੀਗੜ੍ਹ ਤੋਂ ਚੱਲ ਕੇ ਜਦੋਂ ਵਾਪਸ goindwalsahib ਦੇ ਬੱਸ ਅੱਡੇ ਤੇ ਪੁੱਜੇ ਤਾਂ ਸਵਾਰੀਆਂ ਸਮੇਤ ਇੱਕ ਔਰਤ ਬੱਸ ਵਿੱਚ ਸਵਾਰ ਹੋਈ, ਜੋ ਆਪਣੇ ਆਪ ਨੂੰ ਵੀ ਆਈ ਪੀ ਦੱਸ ਕੇ ਸਾਡੇ ਉੱਤੇ ਰੋਹਬ ਪਾਉਣ ਲੱਗ ਪਈ। ਤਾਂ ਉਧਰ ਜਿਸ ਨੂੰ ਵੇਖਦੇ ਹੀ ਵੇਖਦੇ ਹੋਏ ਔਰਤ ਦੇ ਵੱਲੋਂ ਸਾਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਕਿ ਤੁਹਾਨੂੰ ਅੱਗੇ ਜਾ ਕੇ ਮਜ਼ਾ ਚਖਾਉਂਦੀ ਹਾਂ। ਜਿਸ ਤੋਂ ਬਾਅਦ ਅਸੀਂ ਰੋਡਵੇਜ਼ ਬੱਸ ਨੂੰ ਪੁਲਿਸ ਥਾਣਾ goindwalsahib ਦੇ ਗੇਟ ਅੱਗੇ ਲਿਆ ਕੇ ਖੜ੍ਹੀ ਕਰ ਦਿੱਤੀ। ਉਧਰ ਇਸ ਮਾਮਲੇ ਦੀ ਬੱਸ ਵਿੱਚ ਦਾਖਲ ਹੋ ਕੇ ਜਦੋਂ ਪੱਤਰਕਾਰ ਵੱਲੋਂ ਕਵਰੇਜ ਕਰਨ ਦੀ ਕੋਸ਼ਿਸ਼ ਕੀਤੀ ਤ- ਗਈ ਤਾਂ ਉਕਤ ਔਰਤ ਵੱਲੋਂ ਪੱਤਰਕਾਰ ਨੂੰ ਵੀ ਨਹੀਂ ਬਖਸ਼ਿਆ ਅਤੇ ਪੱਤਰਕਾਰ ਦਾ ਕੈਮਰਾ ਖੋਹਣ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਉਕਤ ਔਰਤ ਨੇ ਕਿਸੇ ਆਗੂ ਦੇ ਨਾਲ ਪੱਤਰਕਾਰ ਦੀ ਫੋਨ ਤੇ ਗੱਲਬਾਤ ਕਰਵਾਈ ਤਾਂ ਉਹਨਾਂ ਨੇ ਵੀ ਔਰਤ ਦੀ ਨਿਖੇਧੀ ਕੀਤੀ। ਫਿਲਹਾਲ ਉਕਤ ਔਰਤ ਨੂੰ ਪੁਲਿਸ ਨੇ ਬੱਸ ਵਿੱਚੋਂ ਉਤਾਰ ਕੇ ਆਪਣੀ ਪੁੱਛ ਪੜਤਾਲ ਕਰਨ ਵਿੱਚ ਲੱਗੀ ਹੋਈ ਸੀ ਤਾਂ ਸਵਾਰੀਆਂ ਖੱਜਲ ਖਵਾਰ ਹੋ ਰਹੀਆਂ ਸਨ। ਹੁਣ ਵੇਖਣਾ ਇਹ ਹੋਵੇਗਾ ਕਿ ਇਸ ਔਰਤ ਦੇ ਖਿਲਾਫ ਕੋਈ ਕਾਰਵਾਈ ਹੁੰਦੀ ਹੈ।
ਹਾਂਜੀ ਭਾਜੀ, ਕੀ ਨਾਂ ਜੇ?
ਮੇਰਾ ਸ਼ਿਵਪਾਲ ਸਿੰਘ ਜੀ।
ਸ਼ੇਪਾਲ ਸਿੰਘ ਜੀ, ਕੀ ਇਹ ਮਾਮਲਾ ਸਾਰਾ ਜਿਹੜਾ ਬੱਸ ਤੁਹਾਡੀ ਥਾਣੇ ਲਿਆਂਦੀ ਗਈ ਹੈ?
ਇਹ ਜੀ ਅਸੀਂ ਚੰਡੀਗੜ੍ਹ ਤੋਂ ਚੱਲ ਕੇ ਆਏ ਜੀ, goindwalsahib ਤੋਂ ਅੱਡੇ ਦੇ ਵਿੱਚੋਂ ਸਵਾਰੀਆਂ ਬੈਠੀਆਂ ਜੀ, ਅਗਲੀਆਂ ਸੀਟਾਂ ਭਰ ਗਈਆਂ ਸੀ ਤੇ ਇਹ ਮਗਰ ਸੀਟਾਂ ਖਾਲੀ ਪਈਆਂ।
ਹਾਂਜੀ।
ਅਸੀਂ ਇਹ ਬੀਬੀ ਜੀ ਕਹਿੰਦੇ ਮੈਂ ਅੱਗੇ ਬਹਿਣਾ, ਤੇ ਮੇਰੇ ਨਾਲ ਦੇ ਨੇ ਗੱਲ ਕਹੀ ਆ ਕੰਡਕਟਰ ਸਾਹਿਬ ਨੇ ਕਿ ਤੁਸੀਂ ਮਗਰ ਬਹਿ ਜਾਓ, ਮਗਰ ਸੀਟਾਂ ਖਾਲੀ ਹੈਗੀਆਂ ਵਾ। ਤੇ ਇਹ ਕਹਿੰਦੀ ਮੈਂ ਹਾਂ ਅੱਗੇ ਹੀ ਬਹਿਣਾ ਵਾ, ਮੈਂ ਵੀ ਆਈ ਪੀ ਆ।
ਕੀ ਨੌਬਤ ਆ ਗਈ ਜਿਹੜੀ ਬੱਸ ਥਾਣੇ ਲੈ ਕੇ ਆਉਣੀ ਪਈ?
ਕਹਿੰਦਾ ਕਹਿੰਦੀ ਮੈਂ ਵੀ ਆਈ ਪੀ ਆ, ਮੈਂ ਅੱਗੇ ਹੀ ਬਹਿਣਾ। ਨਾਲ ਦੇ ਮੇਰੇ ਕੰਡਕਟਰ ਸਾਹਿਬ ਨੇ ਇਹ ਗੱਲ ਕਹੀ ਆ ਵੀ ਪਿੱਛੇ ਚੱਲ ਜਾਓ ਤੁਸੀਂ, ਵੀ ਅੱ- ਪਿੱਛੇ ਸੀਟਾਂ ਖਾਲੀ ਪਈਆਂ ਵਾ। ਆਮ ਬਾਰ-ਬਾਰ ਕਹਿੰਦੀ ਮੈਂ ਵੀ ਆਈ ਪੀ ਆ। ਇਹ ਤੋਂ ਕਰਦਾ ਕਤਰਦਾ ਨਾਲ ਦੇ ਨੂੰ ਕਹਿੰਦੀ ਆ ਵੀ ਤੂੰ ਹੁੰਦਾ ਕੌਣ ਵੱਧ ਬੋਲਣ ਵਾਲਾ, ਮੈਂ ਤੇ ਮੈਂ ਤੇਰੇ ਚਪੇੜ ਮਾਰਨੀ ਆ। ਚਪੇੜਾਂ ਮਾਰਦੇ ਧਮਕੀਆਂ ਦਿੱਤੀਆਂ। ਉਸ ਤੋਂ ਬਾਅਦ ਫਿਰ ਅਸੀਂ ਗੱਡੀ ਰੋਕਤੀ ਆ। ਅਸੀਂ ਭਾਈ ਸਾਹਿਬ ਇਹ ਝਗੜਾ ਚੰਗਾ ਨਹੀਂ ਹੁੰਦਾ, ਤੁਸੀਂ ਨਾ ਕਰੋ। ਕਰਦੇ ਆਂਦੀ ਮੈਂ ਅੱਗੇ ਬੰਦੇ ਸੱਦਣੇ ਸਰਹਾਲੀ, ਬੰਦੇ ਸੱਦਣੇ ਆ। ਅਸੀਂ ਬੰਦਿਆਂ ਵਾਲਾ ਕੰਮ ਨਾ ਕਰੋ, ਅਸਰ ਸ਼ਾਮਾਂ ਦਾ ਟਾਈਮ ਆ, ਲੋਕਾਂ ਨੇ ਘਰੋਂ ਘਰੀ ਜਾਣਾ ਹੈਗਾ ਵਾ, ਇਹ ਕੰਮ ਚੰਗਾ ਨਹੀਂ, ਅਸੀਂ ਵੀ ਤੜਕੇ ਤੇ ਗਏ ਹੋਏ ਆ। ਆਂਦੀ ਬਾਅਦ ਦੀ ਗੱਲ ਗੱਡੀ ਚੌਂਕੀ ਲੈ ਜਾਓ। ਉਹ ਕਰਕੇ ਸਾਨੂੰ ਆ ਚਲੋ ਸਾਨੂੰ ਨਹੀਂ ਸੀ ਪਤਾ ਕਿ ਚੌਂਕੀ ਆ ਕਿ ਥਾਣਾ ਵਾ, ਇੱਥੇ ਪਤਾ ਲੱਗਾ ਥਾਣਾ ਵਾ, ਅਸੀਂ ਥਾਣੇ ਗੱਡੀ ਲੱਗੀ।
ਕੀ ਲੱਗਦਾ ਇੱਕ ਸਵਾਰੀ ਦਾ ਕਰਕੇ ਬਾਕੀ ਸਵਾਰੀਆਂ ਸਾਰੀਆਂ ਖੱਜਲ ਖੁਆਰ?
ਸਾਰੀਆਂ ਪਰੇਸ਼ਾਨ ਹੋਣ ਡੀਆਂ, ਸਾਰੀਆਂ ਟੋਟਲ ਪਰੇਸ਼ਾਨ ਹੋਣ ਡੀਆਂ। ਸ਼ਾਮਾਂ ਦਾ ਟਾਈਮ ਆ ਜੀ, ਨਿੱਕੇ ਨਿੱਕੇ ਬੱਚੇ ਆ, ਤੇ ਆਹ ਗੱਲ ਤੇ
ਦੱਸਿਆ ਜਾ ਰਿਹਾ ਕਿ ਉਹ ਭੈਣ ਜੀ ਕਿਤੇ ਕੋਈ ਜੌਬ ਵੀ ਕਰਦੇ ਕੋਈ ਸਰਕਾਰੀ?
ਪਤਾ ਨਹੀਂ ਸਾਨੂੰ ਵੀਆਈਪੀ ਦੀ ਧਮਕੀਆਂ ਦੇਣ ਦੇ, ਕਹਿੰਦੇ ਮੈਂ ਵੀਆਈਪੀ ਆ, ਵੀਆਈਪੀ ਸ਼ੀਟ ਤੇ ਬਹਿਣਾ। ਤੇ ਜੋ
ਅੱਜ ਜਿਹੜੀ ਤੁਹਾਡੇ ਨਾਲ ਗੱਲ ਕਰਾਈ ਗਈ ਫੋਨ ਤੇ, ਉਹ ਕੌਣ ਸੀ ਵਿਅਕਤੀ ਤੇ ਕੀ ਕਹਿ ਰਿਹਾ ਉਹਨੇ ਉਹਨਾਂ ਨੇ ਕੀ ਕਿਹਾ?
ਉਹ ਕਹਿੰਦੇ ਸੀ ਲੱਖਾ ਚੇਅਰਮੈਨ ਵਲਟੋਹੇ ਦਾ।
ਹੂੰ।
ਹਾਂਜੀ, ਤੇ ਮੇਰਾ ਪਿੰਡ ਵਲਟੋਹਾ ਸੀ, ਸਿੱਧੀ ਜੀ ਗੱਲ ਆ। ਉਹ ਮੈਂ ਆਪ ਅ, ਗੱਲ ਕੀਤੀ ਵੀ ਦੱਸੋ ਜੀ ਵੀਰ ਜੀ ਕੀ ਗੱਲ ਆ। ਉਹ ਅੱਗੋਂ ਉਹਨਾਂ ਵੀ ਗੱਲ ਅਣਸੁਣੀ ਜੀ ਕਰਤੀ ਬਾਅਦ ਚ, ਉਹਨਾਂ ਕੋਈ ਖਾਸ ਸਪੋਰਟ ਨਹੀਂ ਕੀਤੀ ਇਹਨਾਂ ਦੀ।
ਥਾਣੇ ਆਏ ਤੇ ਕੀ ਮੰਗ ਕਰਦੇ ਉਹਨਾਂ?
ਅਸੀਂ ਮੰਗ ਕਰਦੇ ਹਾਂ ਵੀ ਇਹ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਸਾਡੀ ਬੇਇੱਜ਼ਤੀ ਕੀਤੀ ਜੀ ਇਹਨਾਂ ਇਹ ਬੀਬੀ ਜੀ ਉਹਨਾਂ ਨੇ। ਜੋ ਵੀ ਕਾਨੂੰਨ ਦੇ ਵਿੱਚ ਰਹਿ ਕੇ ਜੋ ਵੀ ਸਾਨੂੰ ਇਹ ਚਾਹੀਦਾ ਹੋਵੇ ਮਦਦ ਕੀਤੀ ਜਾਵੇ।
ਹਾਂਜੀ sir. Sir, Punjab national TV ਤੋਂ ਪੱਤਰਕਾਰ ਗੱਲ ਕਰ ਰਿਹਾ ਜੀ। ਤਾਂ ਇੱਕ ਬੱਸ ਗੋਇੰਦਵਾਲ ਸਾਹਿਬ ਥਾਣੇ ਤੇ ਲੈ ਕੇ ਆਏ ਆ ਮੁਲਾਜ਼ਮ। ਹਾਂਜੀ, ਘਰ ਪਰਿਵਾਰ ਬਿਲਕੁਲ ਠੀਕ ਹੈ ਜੀ। ਤਾਂ ਇਹ ਮੈਡਮ ਨੂੰ ਮੈਂ ਪੁੱਛਿਆ ਵੀ ਤੁਹਾਡੇ ਨਾਲ ਕੀ ਗੱਲਬਾਤ ਹੋਈ ਆ, ਜੇ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਆ ਤਾਂ ਬਾਕੀ ਲੋਕਾਂ ਦਾ ਕੀ- ਕੀ ਕੀ ਕਸੂਰ ਆ? ਤਾਂ ਇਹਨਾਂ ਨੇ ਮੇਰਾ ਕੈਮਰਾ ਖੋਹਣ ਦੀ ਵੀ ਕੋਸ਼ਿਸ਼ ਕੀਤੀ ਹੈ ਜੀ। ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਵੀਡੀਓ ਥੋੜੀ ਬਣਾ ਸਕਦੇ। ਵੀਡੀਓ ਨਾ ਬਣਾ ਲੈ, ਮੈਂ ਸਰਕਾਰੀ ਮੁਲਾਜ਼ਮ ਆ ਤੇ ਤੂੰ ਮੇਰੀ ਵੀਡੀਓ ਬਣਾ ਰਿਹਾ।
ਜੀ ਮੈਡਮ ਜੀ, ਤੁਸੀਂ ਸਰਕਾਰੀ ਮੁਲਾਜ਼ਮ, ਮੈਂ ਵੀ ਸਰਕਾਰੀ ਮੁਲਾਜ਼ਮ ਹਾਂ, ਚੈਨਲ ਚੈਨਲ ਤੋਂ ਆ। ਆ ਸਾਰੇ ਲੋਕਾਂ ਦਾ ਕੀ ਕਸੂਰ ਹੈ ਜੀ?
ਤੁਸੀਂ ਮੈਨੂੰ ਪਹਿਲਾਂ ਪੁੱਛ ਲੈਂਦੇ ਤੇ ਮੇਰਾ ਕੀ ਕਸੂਰ ਆ? ਇਹਨਾਂ ਦੇ ਬੱਚੇ ਆ, ਮੈਂ ਨਹੀਂ ਬੱਚਿਆਂ ਵਾਲੀ।
ਸਰ, ਤੁਹਾਡੇ ਨਾਲ ਇਹ ਮੇਰੀ ਗੱਲ ਕਰਾ ਰਿਹਾ, ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਕੀ ਗੱਲ ਹੋਇਆ? ਥੱਲੇ ਆ ਜਾਓ, ਥੱਲੇ ਆ ਜਾਓ, ਆ ਜਾਓ, ਥੱਲੇ ਆ ਜਾਓ, ਥੱਲੇ ਪਲੀਜ਼, ਥੱਲੇ ਆ ਜਾਓ।
ਆ ਲਓ, ਆ ਲਓ ਜੀ, ਆ ਲਓ ਜੀ, ਆ ਲਓ, ਆਪਣਾ ਫੋਨ ਲਓ ਜੀ।
ਤੁਸੀਂ ਪਹਿਲਾਂ ਮੇਰੀ ਹੈਲੋ। ਆਹ ਸੀਟ ਤਾਂ ਦਿੱਤੀ ਬੈਠੀ ਆ ਮੈਂ ਸੀਟ ਤੇ ਹੀ। ਉਹ ਨਹੀਂ, ਉਹ ਤੇ ਉਹਨੇ ਆ ਕੇ ਬੱਸ ਰੋਕੀ ਆ ਤੇ ਵੀਰਾ ਪੱਤਰਕਾਰ ਆ ਗਿਆ, ਮੈਂ ਥੋੜੀ ਉਹਨੂੰ ਬੁਲਾਇਆ ਵਾ।
ਬੱਸ ਮੈਂ ਥੋੜੀ ਰੋਕੀ ਨਾ, ਬੱਸ ਤੇ ਤੁਸੀਂ ਲੈ ਕੇ ਆਏ ਥਾਣੇ।
ਬੁਲਾਇਆ ਹੀ ਨਹੀਂ, ਮੈਨੂੰ ਪਤਾ ਲਈ ਆਉਂਦਾ ਕਿੱਧਰ ਨਹੀਂ ਹੈ।
ਦੇਖੋ, ਤੁਹਾਡੇ ਇੱਕ ਜਾਣੇ ਨਾਲ ਕਿੰਨੀਆਂ ਸਵਾਰੀਆਂ ਖਰਾਬ ਹੋਣਗੀਆਂ।
ਮੈਡਮ, ਦੇਖੋ, ਮੈਂ ਵੀ ਬੱਚਿਆਂ ਵਾਲੀ ਆ, ਮੈਂ ਵੀ ਡਿਊਟੀ ਕਰਕੇ ਆਈ ਆ ਤੇ ਮੈਂ ਵੀ ਬੱਚਿਆਂ ਜਾਣਾ, ਮੈਂ ਨਹੀਂ ਖਰਾਬ ਹੋ ਰਹੀ।